ਕਿ ਬਾਥਰੂਮ 'ਚੋਂ Smell ਆਉਂਦੀ ਹੈ ਉਹਨਾਂ ਦੇ ਜਦੋਂ ਕਰਦੇ ਆ, ਇਹ Smell ਦੀ ਵਜ੍ਹਾ ਕੀ ਹੈ?
ਹੂੰ। ਇਹਦੀ ਵਜ੍ਹਾ ਵੀ ਇਹੀ ਹੈ ਜੀ, ਗਰਮੀ, ਲਿਵਰ ਦੀ ਗਰਮੀ ਹੈ, ਜਿਗਰ ਦੀ। ਅਗਰ ਉਹ ਤ੍ਰਿਫਲਾ ਪਾਊਡਰ ਡੇਲੀ ਖਾਈ ਜਾਣ, ਡੇਲੀ ਤ੍ਰਿਫਲਾ ਪਾਊਡਰ ਪੰਜ ਗ੍ਰਾਮ ਪੰਜ ਵਜੇ ਮਰਦਾਂ ਵਾਸਤੇ, ਔਰਤਾਂ ਵਾਸਤੇ ਸਵੇਰੇ ਪੰਜ ਤੋਂ ਅੱਠ ਸੱਤ ਵਜੇ ਦੇ ਵਿੱਚ ਵਿੱਚ ਜਦੋਂ ਮਰਜ਼ੀ, ਮਤਲਬ ਖਾਲੀ ਪੇਟ ਲੈ ਲੈਣ ਬੀਬੀਆਂ ਸਵੇਰੇ, ਤੇ ਭਰਾ ਸਾਡੇ ਸ਼ਾਮ ਨੂੰ ਪੰਜ ਛੇ ਵਜੇ ਐਮਟੀ ਸਟਮਕ ਜਿਹਾ ਹੁੰਦਾ, ਅੱਧਾ ਖਾਲੀ ਅੱਧਾ ਭਰਿਆ, ਉਸ ਟਾਈਮ ਲੈ ਲੈਣ, ਤਾਂ ਇਹ ਜਿਹੜੀ ਬਾਥਰੂਮ ਦੀ Smell ਆ ਇਹ ਖਤਮ ਹੋ ਜਾਂਦੀ ਹੈ।
ਹੂੰ ਔਰਤਾਂ ਤੇ ਮਰਦਾਂ ਦੋਵਾਂ ਦੀ ਇੱਕ ਕਾਮਨ ਸਮੱਸਿਆ ਵੀ ਹੈ, ਔਰਤਾਂ ਦੇ ਵਿੱਚ ਵਧੇਰੇ ਹੈ ਮੇਰੇ ਖਿਆਲ, ਸ਼ਾਇਦ ਲਕੋਰੀਏ ਕਰਕੇ ਇਹ ਦਿੱਕਤ ਆਉਂਦੀ ਹੈ। ਔਰਤਾਂ ਦੇ ਬਾਥਰੂਮ ਸਪੇਸ ਤੋਂ Smell ਦਾ ਆਉਣਾ, ਔਰ ਬਹੁਤ ਸਾਰੇ ਮਰਦਾਂ ਨੂੰ ਵੀ ਇਹ ਦਿੱਕਤ ਰਹਿੰਦੀ ਹੈ ਕਿ ਉਹਨਾਂ ਦੇ ਉਸ ਏਰੀਏ 'ਚੋਂ ਜਿਹੜਾ ਹਾਂ ਵੀ Smell ਬਹੁਤ ਜ਼ਿਆਦਾ ਆਉਂਦੀ ਹੈ।
ਧਾਤ ਗਿਰਦੀ ਰਹਿੰਦੀ ਹੈ।
ਇਹਦੀ ਮੋਟੇ ਤੌਰ ਤੇ ਇਹਦਾ ਹੱਲ ਕੀ ਹੈ ਗੋਇਲ ਸਾਹਿਬ? ਔਰ ਇਹ ਕੋਈ ਸਰੀਰਕ ਤੌਰ ਤੇ ਕਮਜ਼ੋਰੀ ਕਰਕੇ ਹੁੰਦਾ ਜਾਂ ਇਹਦੇ 'ਚੋਂ ਡਾਈਟ ਚੇਂਜ ਕਰਨ ਦੀ ਲੋੜ ਹੁੰਦੀ ਹੈ?
ਇਹਦੇ 'ਚ ਨਾ ਇੱਕ ਤਾਂ ਕਈ ਲੇਡੀਜ਼ ਨੂੰ ਆਉਂਦਾ, ਜਿਵੇਂ ਪੀਰੀਅਡ ਦਾ ਟਾਈਮ ਹੁੰਦਾ, ਉਸ ਟਾਈਮ ਬਹੁਤ ਜ਼ਿਆਦਾ ਚਿਪਚਿਪਾ ਪਾਣੀ ਆਉਂਦਾ, ਚਿਪਚਿਪਾਹਟ ਹੁੰਦੀ ਹੈ, ਮਤਲਬ ਉਹ ਮਤਲਬ ਜੇ ਬੈਠੀ ਹੈ ਤਾਂ ਚਾਰ ਬੰਦਿਆਂ ਨੂੰ ਪਤਾ ਲੱਗਦਾ ਉਹਦੀ ਪ੍ਰੋਬਲਮ ਹੋ ਸਕਦੀ ਹੈ, ਤਾਂ ਉਹ Smell ਆਉਂਦੀ ਆਉਂਦੀ ਆ।
ਹੂੰ
ਲੇਕਿਨ ਇਹਦਾ ਜਿਹੜਾ ਇਲਾਜ ਆ, ਬਹੁਤ ਵਧੀਆ ਇਲਾਜ ਆ, ਜੇ ਘਰੇ ਕਰਨਾ ਚਾਹਣ ਮੈਡੀ ਮੈਡਮ ਸਾਡੀਆਂ ਲੇਡੀਜ਼, ਤਾਂ ਚਾਵਲ ਦਾ ਜਿਹੜਾ ਪਾਣੀ ਹੁੰਦਾ ਨਾ ਜੀ, ਐਂ ਲੈਣ ਚਾਵਲ ਚਾਰ ਪੰਜ ਚਮਚੇ, ਉਹਨੂੰ ਇੱਕ ਗਲਾਸ ਪਾਣੀ 'ਚ ਭਿਉਂ ਕੇ ਰੱਖ ਦੇਣ ਰਾਤ ਨੂੰ, ਸਵੇਰੇ ਚੰਗੀ ਤਰ੍ਹਾਂ ਮਸਲ ਮੁਸਲ ਕੇ ਚਾਵਲ ਬਾਹਰ ਕੱਢ ਦੇਣ। ਚਾਵਲ ਚਾਹੇ ਆਪਦੇ ਪਕਾ ਲੈਣ, ਸਬਜ਼ੀ ਜੋ ਮਰਜ਼ੀ ਬਣਾ ਲੈਣ, ਪਰ ਜਿਹੜਾ ਪਾਣੀ ਆ ਉਹ ਪੀਣਾ ਜੀ ਸਿਪ ਕਰ ਕਰਕੇ, ਲਕੋਰੀਏ ਦੀ ਆਦਤ ਖਤਮ ਹੋ ਜਾਂਦੀ ਹੈ। ਅੱਛਾ, ਜੇ ਹੋਰ ਜ਼ਿਆਦਾ ਪ੍ਰੋਬਲਮ ਹੈ, ਜ਼ਿਆਦਾ ਫਾਇਦਾ ਲੈਣਾ, ਤਾਂ ਜਿਹੜਾ ਨਾਰੀਅਲ ਦਾ ਉੱਪਰਲਾ ਬਾਣ ਹੁੰਦਾ, ਉਹ ਬਾਣ ਨੂੰ ਜਲਾ ਕੇ ਚੰਗੀ ਤਰ੍ਹਾਂ ਜਲਾ ਲੈਣ, ਤਸਲੇ 'ਚ ਰੱਖ ਕੇ ਫੂਕ ਕੇ ਜਿਹੜੀ ਸੁਆਹ ਹੁੰਦੀ ਹੈ ਉਹਨੂੰ ਕੱਪੜੇ 'ਚ ਛਾਣ ਲੈਣ, ਥੱਲੇ ਵਾਲਾ ਸੁਆਹ ਦਾ ਅੱਧਾ ਚਮਚਾ ਖਾਲੀ ਪੇਟ ਲੈ ਲੈਣ, ਲਕੋਰੀਏ ਦੀ ਆਦਤ ਖਤਮ ਹੋ ਜਾਂਦੀ ਹੈ। ਤੇ ਦੂਸਰੀ ਜਿਹੜੀ ਚੀਜ਼ਾਂ ਨੇ, ਜੇ ਬਹੁਤ ਜ਼ਿਆਦਾ ਪ੍ਰੋਬਲਮ ਹੈ ਉਹਦੇ ਲਈ ਲੋਕ ਸਾਨੂੰ ਕਰਦੇ ਆ ਸੰਪਰਕ, ਆਪਣੇ ਕੋਲ ਲੇਡੀ ਡਾਕਟਰ ਹੈਗੇ ਆ, ਉਹ ਅਟੈਂਡ ਕਰਦੇ ਆ ਇਹਨਾਂ ਲੋਕਾਂ ਨੂੰ।
ਹੂੰ
ਤੇ ਜਿਵੇਂ ਜੈਂਟਸ ਨੇ, ਉਹਨਾਂ ਦੇ ਬਾਥਰੂਮ ਏਰੀਏ 'ਚ ਬੜੀ Smell ਹੁੰਦੀ ਹੈ, ਬਾਥਰੂਮ ਕਰਕੇ ਆਉਂਦੇ ਨੇ, ਉਹਨਾਂ ਨੂੰ ਆਪਦੀ ਪਤਾ ਲੱਗਦਾ ਬਹੁਤ ਗੰਦੀ Smell, ਝੱਗ ਆਉਂਦੀ ਹੈ ਬਾਥਰੂਮ ਦੇ ਵਿੱਚ, ਉਹਨਾਂ ਲਈ ਭਖੜੇ ਦਾ ਪਾਊਡਰ ਚੂਰਨ, ਜਿਹੜਾ ਗੋਖਰੂ, ਇਹਦਾ ਚੂਰਨ ਬਹੁਤ ਕੰਮ ਕਰਦਾ।
ਹਾਂਜੀ, ਅੱਛਾ,
ਹੁਣ ਕਈ ਮੈਨੂੰ ਕਹਿਣਗੇ ਗੋਇਲ ਸਾਹਿਬ ਚੂਰਨ ਚਾਰਨ ਕੀ ਖਾਣਾ, ਕੋਈ ਕੈਪਸੂਲ ਗੋਲੀ ਦੇ ਦਿਓ, ਅਸੀਂ ਦੇ ਵੀ ਦਿੰਦੇ ਹਾਂ, ਉਹ ਫਿਰ ਜਿਹੋ ਜਿਹਾ ਤੇਰਾ ਅੰਨ ਪਾਣੀ ਉਹੋ ਜਿਹਾ ਸਾਡਾ ਕੰਮ ਜਾਣੀ। ਕਿੱਥੇ ਕੈਪਸੂਲ ਜੀ ਐਡਾ, ਕਿੱਥੇ ਪੂਰਾ ਚਮਚਾ ਭਰ ਕੇ ਖਾਣਾ, ਉਹਨੇ ਸਾਡੇ ਸਰੀਰ ਨੂੰ ਫਿਲਟਰ ਕਰਨਾ।
ਉਹ ਬਿਲਕੁਲ ਨੈਚੁਰਲ ਫਾਰਮ 'ਚ।
ਹਾਂ, ਜੇ ਹੁਣ ਇੱਕ ਚਮਚਾ ਪੰਜ ਕੈਪਸੂਲਾਂ 'ਚ ਪਊਗਾ ਜੀ, ਜੇ ਮੈਂ ਉਹਨੂੰ ਕਹਾਂ ਪੰਜ ਕੈਪਸੂਲ ਖਾਈ, ਉਹਦਾ ਊਂ ਦਿਮਾਗ ਘੁੰਮ ਜਾਂਦਾ, ਇੰਨੇ ਕੈਪਸੂਲ ਸਮਝੋ। ਜੇ ਤੁਸੀਂ ਕਹਿੰਦੇ ਚਮਚਾ ਖਾ ਵੀ ਭਰ ਕੇ ਸਵੇਰੇ ਸਵੇਰੇ ਪਾਣੀ ਨਾਲ, ਤੇ ਤੂੰ ਦੇਖੀ ਤੇਰਾ ਬਾਥਰੂਮ ਥੋੜੇ ਦਿਨਾਂ 'ਚ ਐਨ ਸ਼ੀਸ਼ੇ ਵਰਗਾ ਹੋ ਜਾਣਾ।
ਗੋਇਲ ਸਾਹਿਬ, ਮੈਨੂੰ ਇੱਕ ਅਚਨਚੇਤ ਸਵਾਲ ਆ ਗਿਆ ਵੀ ਇਹ ਜਿਹੜਾ ਜਿਹੜੀ ਤੁਸੀਂ ਕੈਪਸੂਲ ਦੇ ਵਿੱਚ ਭਰਦੇ ਹੋ ਸਮਾਨ ਸ਼ੈੱਲ 'ਚ, ਉਹ ਸ਼ੈੱਲ ਕਾਹਦਾ ਬਣਦਾ ਫਿਰ? ਉਹਦਾ ਸਰੀਰ ਨੂੰ ਫਾਇਦਾ ਹੁੰਦਾ ਕਿ ਨੁਕਸਾਨ ਹੁੰਦਾ?
ਇਹਦੇ 'ਚ ਨਾ ਜੀ ਦੋ ਹੁੰਦੇ ਆ, ਇੱਕ ਤੇ ਹੁੰਦਾ ਵੈਜ।
ਹੂੰ।
ਜਿਹੜਾ ਵੈਜ ਹੈ ਉਹ ਤਾਂ ਬਹੁਤ ਫਾਇਦੇਮੰਦ ਹੁੰਦਾ।
ਐਡੀਬਲ ਹੁੰਦਾ?
ਹਾਂ, ਉਹ ਐਡੀਬਲ ਹੁੰਦਾ। ਇੱਕ ਹੁੰਦਾ ਪਲਾਸਟਿਕ, ਉਹ ਹੁੰਦਾ ਤਾਂ ਬਹੁਤ ਸੁਪੀਰੀਅਰ ਆ, ਪਰ ਲੇਕਿਨ ਉਹ ਜਾ ਕੇ ਕਿਤੇ ਨਾ ਕਿਤੇ ਨੁਕਸਾਨ ਕਰਦਾ ਬਾਡੀ 'ਚ, ਕਿਉਂਕਿ ਜੇ ਹੁਣ ਇੱਕ ਬੰਦੇ ਨੇ ਦਿਨ 'ਚ ਤਿੰਨ ਖਾਣੇ ਆ ਤਾਂ ਮਹੀਨੇ 'ਚ ਨੱਬੇ ਹੋ ਗਏ ਜੀ।
ਹੂੰ।
ਤਾਂ ਉਹ ਕਿਤੇ ਨਾ ਕਿਤੇ ਅਸੀਂ ਹੁਣ ਜਿਵੇਂ ਅਸੀਂ ਕੈਪਸੂਲ ਯੂਜ਼ ਕਰਦੇ ਹਾਂ, ਅਸੀਂ ਸਾਰਾ ਵੈਜ ਕਰਦੇ ਹਾਂ।
ਹੂੰ।
ਹੁਣ ਇਹਦਾ ਫਰਕ ਦੱਸਦਾ ਤੁਹਾਨੂੰ ਮੈਂ। ਜਿਹੜਾ ਜਿਹੜਾ ਤਾਂ ਨਾਰਮਲ ਕੈਪਸੂਲ ਹੈ ਉਹਦੀ ਪੇਟੀ ਆਉਂਦੀ ਹੈ ਵੀਹ ਹਜ਼ਾਰ ਰੁਪਏ ਦੀ, ਜਿਹੜਾ ਵੈਜ ਹੈ ਉਹਦੀ ਆਉਂਦੀ ਹੈ ਸੱਠ ਹਜ਼ਾਰ ਰੁਪਏ ਦੀ ਪਲੱਸ ਜੀਐਸਟੀ।
ਠੀਕ ਹੈ ਜੀ। ਓ ਅੱਛਾ,
ਤਾਂ ਕੰਪਨੀ ਉੱਥੇ ਕਈ ਵਾਰੀ ਕਹਿੰਦੀ ਹੈ ਮੇਰੇ ਤਾਂ ਸੌ ਪੇਟੀ ਲੱਗਣੀ ਹੈ ਜੀ, ਉਹ 'ਚ ਚਾਲੀ ਹਜ਼ਾਰ ਦੇ ਹਿਸਾਬ ਨਾਲ ਤਾਂ ਬਹੁਤ ਫਰਕ ਪੈ ਗਿਆ।
ਬਹੁਤ ਫਰਕ ਪੈ ਗਿਆ।
ਪਰ ਜੇ ਉਹ ਦੇਖੇ, ਅਸੀਂ ਲਾਉਂਦੇ ਹਾਂ ਜੀ ਹੁਣ ਸਹੀ ਐਕਸ ਪਲੱਸ ਗੋਲਡ ਨੂੰ ਵੀ, ਲੀਵਰ ਦੇ ਨੂੰ ਵੀ, ਹਰ ਚੀਜ਼ ਨੂੰ ਸਾਡੇ ਟੈਸਟ ਤਾਂ ਹੀ ਪਾਸ ਹੋ ਜਾਂਦੇ ਨੇ ਜੀ। ਹੁਣ ਸਾਡਾ ਐਫ ਡੀ ਏ ਅਪਰੂਵਡ ਹੈ, ਜਿਹੜਾ ਮਤਲਬ ਫੋਰਨ 'ਚ, ਐਮਾਜ਼ੋਨ ਤੇ ਸਾਡਾ ਯੂ ਐਸ ਏ 'ਚ ਹੈਗਾ, ਐਮਾਜ਼ੋਨ ਤੇ ਕੈਨੇਡਾ 'ਚ ਹੈਗਾ, ਐਮਾਜ਼ੋਨ ਤੇ ਅਸੀਂ ਦੁਬਈ 'ਚ ਵੀ ਜਾ ਰਹੇ ਹਾਂ ਬਹੁਤ ਛੇਤੀ, ਫਾਰਮ ਭਰੇ ਪਏ ਨੇ, ਯੂਕੇ 'ਚ ਵੀ ਜਾ ਰਹੇ ਹਾਂ ਤੇ ਇੰਡੀਆ 'ਚ ਵੀ ਅਸੀਂ ਕਈ ਜਗ੍ਹਾ ਤੇ ਐਮਾਜ਼ੋਨ ਤੇ ਚਲੇ ਗਏ ਹਾਂ।
ਹੂੰ।
ਇੱਧਰ ਆਪਣਾ ਕੀ ਨਾਮ ਲੈਂਦੇ ਨੇ, ਸਾਊਥ ਦੇ ਵਿੱਚ ਚਲੇ ਗਏ ਔਰ ਅਸੀਂ ਦਿੱਲੀ ਚਲੇ ਗਏ, punjab.
ਜੀ।
ਮਤਲਬ ਇਹ ਇਹਦੇ ਤੇ ਜਾਣ ਦਾ ਮਤਲਬ ਹੈ ਕਿ ਐਫ ਡੀ ਏ ਅਪਰੂਵਡ ਔਰ ਉਹ 'ਚ ਕਲੀਅਰ ਚੀਜ਼ਾਂ ਦੇਣੀਆਂ। ਕੈਪਸੂਲ ਦਾ ਜਿਹੜਾ ਤੁਹਾਡਾ ਸਵਾਲ ਸੀਗਾ, ਮੈਂ ਲੋਕਾਂ ਨੂੰ ਜ਼ਰੂਰ ਰਿਕੁਐਸਟ ਕਰੂੰਗਾ, ਜਦੋਂ ਕੈਪਸੂਲ ਲਿਖਿਆ ਹੁੰਦਾ ਨਾ ਉੱਤੇ ਵੈਜ, ਡੱਬੀ ਦੇ ਉੱਤੇ ਲਿਖਣਾ ਪੈਂਦਾ, ਕੰਪਨੀਆਂ ਲਿਖਦੀਆਂ ਨੇ, ਜੇ ਵੈਜ ਲਿਖਿਆ ਤਾਂ ਉਹਨੂੰ ਤੁਸੀਂ ਅਪਰੂਵ ਕਰ ਦਿਓ। ਜੇ ਤੁਸੀਂ ਮਨਾ ਕਰੋਗੇ ਆਪਣੇ ਆਪ ਕੰਪਨੀਆਂ ਠੀਕ ਪਾਉਣ ਲੱਗ ਜਾਣਗੀਆਂ।
ਠੀਕ ਪਾਉਣੀ ਆ।